ਮਾਫੀ ਦੀ ਬੇਅਸਕਰ ਨਹੀਂ ਲੱਗਦੀ ਹੀ ਗਾਹੀ ਹੈ ਨੰਗਲਾ ਤੋਂ ਬਾਹਰ ਜੀ ਹੈ ਕਿ ਪਤਾ ਆਖਾਂ ਦਾ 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 ਬਿੰਦੂ ਪਾਸਾ ਮਾਹਣਾ ਚੋੜਾ ਘਾਟੇ ਚਿਕੀ ਨੇ ਬਚਸਾਨਾ ਲੰਗਦਾ ਜਿਹੜਾ ਲੋਕਾਂ ਨੇ ਇੰਨਕ ਜਣਾ ਉਹ ਬੋਲ ਰਹੀ ਹੈ ਉਹ ਜਿਹੜੋਂ ਨਾਮ ਹਾਂ ਕਿੰਨੇ ਰੱਖਿਆ ਕਿੰਨੇ ਇਹ ਕਿੰਨੇ ਰੱਖਿਆ ਜੀ ਲੰਗਰ ਵਾਲਾ ਕੌਣ ਹੈ ਕੋਈ ਤਾਂ ਮੇਨ ਹੋਏਗਾ ਲੰਗਰ ਚ ਸਾਡੀ ਡਿਊਟੀ ਇੱਥੇ ਹੈ ਕਿੰਨੇ ਰੱਖਿਆ ਤੰਗੋ ਤੰਗੋ ਨੇ ਨਾ ਕੀ ਨਹੀਂ ਭਾਲੀ। ਉਹ ਕੋਣ ਆ? ਉਹ ਜੀਵਦਾੜੀ ਜੀਵਦਾੜੀ। ਦੇਖੋ ਜੀ ਇੱਥੇ ਲੰਗਰ ਜਿਹੜੀ ਲੋਕਾਂ ਦੇ ਮੂੰਹ 'ਚ ਲੰਗਰ ਜਾਣਾ ਆ। ਲੰਗਰ ਦੀ ਸਮਗਰੀ ਇਹਨਾਂ ਨੇ ਲੋੜੇ ਘਰ ਦੇ ਵਿੱਚ ਰੱਖੀ ਜੁੱਤੀਆਂ ਦੇ ਵਿੱਚ ਰੱਖੀ ਆ। ਇਹ ਮਾਲ ਟੌਣ ਮੰਦਰ ਦੀ ਮੈਨੇਜਮੈਂਟ ਦਾ ਹਾਲ ਆ। ਕਦੋਂ ਦੀ ਬਈ ਹੈ ਕਦੋਂ ਦੀ ਬਈ ਹੈ ਕਿਦਾਂ ਨਹੀਂ ਰੱਖਦੇ ਆ ਜੀ ਇਹ ਕਿੰਨਾ ਚਿਰ ਹੋ ਗਿਆ ਪਾਈ ਕਿੰਨਾ ਚਿਰ ਹੋ ਗਿਆ ਇੱਥੇ ਪਈ ਨੂੰ ਪਈ ਪੱਕਾ ਹੀ ਅੱਡਾ ਇਹ ਆ ਉੱਥੇ ਹੀ ਅੱਡਾ ਪੱਕਾ ਅੱਡਾ ਇਹ ਪੱਕਾ ਅੱਡਾ ਨਾਲੇ ਇਹ ਰੱਖਿਆ ਆ ਮਾਲਟੋਨ ਮੰਦਰ ਦੀ ਮੈਨੇਜਮੈਂਟ ਨੇ ਜੀ ਜਿਹੜਾ ਲੰਗਰ ਆ ਤਾਂ ਸਮਗਰੀ ਆ ਉਹ ਚੁੱਟੀਆਂ ਦੇ ਵਿੱਚ ਰੱਖੀ ਆ ਜੀ ਲੋਕਾਂ ਨੂੰ ਚੁੱਟੀਆਂ ਦਾ ਪ੍ਰਸ਼ਾਦ ਬਣਾ ਕੇ ਦਿੱਤਾ ਜਾਵੇ ਚੁੱਟੀਆਂ ਵਿੱਚੋਂ ਕੱਢ ਜੇ ਪੱਕਾ ਕਿੰਨੇ ਦਿਨ ਹੋ ਗਏ ਬਾਈ ਕਿੰਨੇ ਦਿਨਾਂ ਆਏ ਸਿੱਧੂ ਦੇ ਇੱਥੇ ਆ ਕਿਉਂ ਹੋਰ ਕੋਈ ਲੰਗਰ ਦੀ ਬੰਦੇ ਜਗ੍ਹਾ ਥੋੜੀ ਆ ਬੰਦੇ ਜਗ੍ਹਾ ਦੀ ਕਮੀ ਆ ਜਿਹੜਾ ਇੱਥੇ ਰੱਖਦੇ ਆ ਉਹ ਪਰਨਾ ਸਾਰਾ ਖਾਣੀ ਪਈ ਇਹਦੇ ਜੁੱਤੀਆਂ ਕਿਉਂ ਸਾਰੀ ਖਾਣੀ ਪਈ ਜੁੱਤੀਆਂ ਹੀ ਕਿਉਂ ਰੱਖਦੇ ਆ ਇਹ ਸਭ ਤੋਂ ਸਭ ਤੋਂ ਵੱਡੀ ਬੇਅਸਰੀ ਕਰ ਰਹੇ ਨੇ ਜਿਹੜਾ ਕਿ ਮਾਤਾ ਜੀ ਨੂੰ ਭੋਗ ਲੱਗਦਾ ਆ ਤੇ ਵੀ ਦੇਵਤਿਆਂ ਨੂੰ ਭੋਗ ਲੱਗਦਾ ਆ ਇਹ ਫੋਟ ਚੁੱਟੀਆਂ ਵਾਲੀ ਜਗ੍ਹਾ ਤੋਂ ਚੋਕੇ ਭੋਗ ਲਵਾਉਂਦੇ ਨੇ ਇਹ ਮਲਟਨ ਮੈਨੇਜਮੈਂਟ ਦਾ ਕੰਮ ਆ ਇਹ ਪੀਐਸਵੀ ਕਾ ਦੀ ਬੇਅਦਬੀ ਤੇ ਬੇਅਦਮੀ ਬੇਅਦਬੀ ਨੇ ਬੇਅਦਮੀ ਬੇਅਦਬੀ ਨੇ ਬੇਅਦਬੀ ਕਰੀ ਆ ਮੈਂ ਮਲਟਨ ਮੰਦਿਰ ਦੀ ਮੈਨੇਜਮੈਂਟ ਇਹਨਾਂ ਦੇ ਖਿਲਾਫ ਇਹ ਵੀ ਕਾਨੂੰਨੀ ਕਾਰਵਾਈ ਕੀਤੀ ਜਾਏ ਤੁਹਾਡਾ ਵੀਡੀਓ ਜੀ ਲੋੜ ਆਰ ਲੋਤਾ ਚਲੋ ਪਾਇ ਲਿਆ ਨਾ ਆਇਆ ਸੀ ਤਲਿਆ ਦੇਖਦੇ ਚਾੜੇ ਨਾ ਨਾ ਪਾਵਰ ਲੋਟ ਬੈਟਰੀ ਨਹੀਂ ਮੈਂ ਇਹਨਾਂ ਉੱਪਰ ਚਾਹ ਤਾ ਇਹ ਵੀ ਜੋ ਆਇਆ ਨਾ ਕੰਕੀ ਚਾਰ ਕਿਉਂ ਬਣਾਓ ਜੀ ਇੱਥੇ ਕੰਗਾ ਸਰਵਰ ਹੀ ਕੱਢ ਇਹ ਪੂਰਾ ਜੋੜਾ ਘਰ ਦੇ ਵਿੱਚ ਨਹੀਂ ਆਟਾ ਰੱਖਿਆ ਆ ਰਸਤਾ ਰੱਖੀ ਸਾਰੀ ਰਸਤਾ ਰੱਖੀ ਹੈ ਜਿੰਨਾ ਭੋਗ ਲੱਗਦਾ ਆ ਕਾਰਵਾਈ ਹੁੰਦੀ ਹੈ ਤੁਹਾਡੇ ਸਾਹਮਣੇ ਉਸ ਬੰਦੇ ਨੇ ਕੀ ਪਿਆਰ ਦਿੱਤਾ ਤੁਹਾਡੀ ਕੀ ਰਿਸਪੋਨਸਿਬਿਲਟੀ ਇੱਥੇ ਇਹ ਇੱਥੇ ਆਪਾਂ ਜੋੜਾ ਘਰ ਗਏ ਆ ਉੱਥੇ ਜਾ ਕੇ ਵੇਖਿਆ ਆ ਕਿ ਜਿੱਥੇ ਜੋੜਾ ਘਰ ਆ ਉੱਥੇ ਰਾਸ਼ਨ ਪਿਆ ਆ ਜਿਹੜਾ ਮਾਤਾ ਜੀ ਨੂੰ ਭੋਗ ਲੱਗਦਾ ਆ ਦੇਵੀ ਦੇਵਤਿਆਂ ਨੂੰ ਭੋਗ ਲੱਗਦਾ ਆ ਉਹ ਜੋੜਾ ਘਰ ਦੇ ਵਿੱਚ ਰਾਸ਼ਨ ਬੋਰੀਆਂ ਦੀਆਂ ਬੋਰੀਆਂ ਪਈਆਂ ਆ ਉਰੀ ਵੀ ਆਪਾਂ ਮਾਨਜੋ ਕਮਿਸ਼ਨ ਸਾਹਿਬ ਨੂੰ ਮੇਲ ਕਰਤੀ ਆ ਚੌਂਕੀ ਇੰਚਾਰਜ ਨੇ ਕਿਹਾ ਕਿ ਮੈਂ ਨੰਬਰ ਨਹੀਂ ਦੇ ਸਕਦਾ ਕੰਪਲੇਂਟ ਦਾ ਤੇ ਅਸੀਂ ਹੁਣ ਕਮਿਸ਼ਨ ਸਾਹਿਬ ਨੂੰ ਮੇਲ ਕਰ ਦਿੱਤੀ ਆ ਤੇ ਕਹਿੰਦੇ ਸਾਡੇ ਪਾਂਜੀ ਦਾ ਨੰਬਰ ਨਹੀਂ ਲੱਗਦਾ ਚੌਂਕੀ ਜਦਕਿ ਪਾਂਜੀ ਦਾ ਨੰਬਰ ਹੁੰਦਾ ਆ ਕਿਉਂਕਿ ਇੰਚਾਰਜ ਇਸ ਕੰਪਲੇਂਟ ਹਾੜੀ ਲੈਣਾ ਨਹੀਂ ਸੀ ਚਾਹੁੰਦੇ ਇਸ ਕਰਕੇ ਅਸੀਂ ਮਾਨਜੋ ਕਮਿਸ਼ਨ ਸਾਹਿਬ ਨੂੰ ਮੇਲ ਕਰ ਦਿੱਤੀ ਤੇ ਬਾਕੀ ਡੀਜੀਪੀ ਸਾਹਿਬ ਨੂੰ ਵੀ ਮੇਲ ਕਰ ਦਿੱਤੀ ਆ ਤੇ ਜੀਰੋ ਆਏਗੀ ਤੇ ਅਸੀਂ ਕਮਿਸ਼ਨ ਸਾਹਿਬ ਨੂੰ ਬੇਨਤੀ ਕਰਦੇ ਵੀ ਪਰ ਚੌਂਕੀ ਇੰਚਾਰਜ ਨੂੰ ਨਾ ਮਾਰਕਰ ਇਹ ਕੰਪਲੇਂਟ ਕਿ ਇਹ ਕਿੰਨਾ ਬਲੋ ਗਿਆ ਕਿ ਲੰਗਰ ਜਿਹੜੇ ਦੋਰੇ ਘਰ ਦੇ ਵਿੱਚ ਲੰਗਰ ਵਗੈਰਾ ਵੀ ਪਿਆ ਉਹ ਇਹਨਾਂ ਨੇ ਹੁਣ ਕੀਤੀ ਹੈ ਕੰਪਲੀਟ ਉਹ ਵੀ ਵੈਰੀਫਾਈ ਕਰਕੇ ਵੈਰੀਫਾਈ ਕਰਦੇ ਪਏ ਦਾ ਵੀ ਇਹਨੇ ਮੌਕਾ ਸਰ ਜਿਹੜਾ ਵੀ ਦੋਸ਼ੀ ਹੋਗੇ ਹਾਂ ਆਪਾਂ ਵੈਸੇ ਮੌਕਾ ਵੇਖ ਕੇ ਕਰ ਦਿੰਦੇ ਉਹਦੇ